ਇੱਥੋਂ ਹੀ ਆ ਰਹੀ ਹੈ ਨਾ?
ਹਾਂਜੀ।
ਠੀਕ ਹੈ। ਜਿਹੜੀ ਇਹ ਤਕਲੀਫ ਤੁਸੀਂ ਕਹਿ ਰਹੇ ਹੋ 7-8 ਸਾਲ ਤੋਂ ਆ?
ਹਾਂਜੀ।
ਓਕੇ, 7-8 ਸਾਲ ਦਾ ਹੁਣ ਤੱਕ ਦਵਾਈ ਤਾਂ ਲਈ ਹੋਊ ਕੋਈ ਨਾ ਕੋਈ?
ਹਾਂਜੀ, ਚੱਲੀ ਹੈ ਜੀ ਆਪਣਾ।
ਇੱਥੇ ਤਕਲੀਫ ਜ਼ਿਆਦਾ ਹੋਊ ਕੁਛ?
ਹਾਂਜੀ, ਇੱਥੇ ਜ਼ਿਆਦਾ ਰੁਪਿੰਦਰ ਸਿੱਧੂ ਤੋਂ, ਬਠਿੰਡੇ ਤੋਂ।
ਜ਼ਿਆਦਾ ਤਕਲੀਫ ਆ ਦੱਬੇ ਤੋਂ? ਹਾਂ, ਇੱਥੋਂ ਅਸੀਂ ਦੇਖੋ ਦੱਬ ਰਹੇ ਹਾਂ ਤਾਂ ਆਹ ਚੀਜ਼ ਮਹਿਸੂਸ ਹੋ ਰਹੀ ਹੈ ਮੇਰੀ ਉਂਗਲਾਂ ਨੂੰ ਵੀ ਇਹਨਾਂ ਦਾ ਜਿਹੜਾ ਆਹ ਵਾਲਾ ਟਾਈਟ ਹੋਇਆ ਵਾ, ਬਹੁਤ ਜ਼ਿਆਦਾ ਪੱਕਿਆ ਪਿਆ ਇੱਥੋਂ ਇੰਨਾ ਵਾਲਾ ਪਾਰਟ, ਕਿਉਂਕਿ ਇੱਥੇ ਅੰਤੜੀ, ਛੋਟੀ ਅੰਤੜੀ ਦਾ ਹਿੱਸਾ ਹੁੰਦਾ ਆਹ ਵਾਲੇ ਪਾਰਟ ਤੇ। ਇਹ ਤੁਹਾਨੂੰ ਵੀਡੀਓ 'ਚ ਇਸ ਕਰਕੇ ਦਿਖਾ ਰਿਹਾ ਵੀ ਬੜੇ ਪੇਸ਼ੈਂਟ ਇਦਾਂ ਦੇ ਰੋਗਾਂ ਨਾਲ ਪੀੜਤ ਨੇ, ਬਹੁਤ ਲੰਮੇ ਟਾਈਮ ਦੀਆਂ ਦਵਾਈਆਂ ਖਾ ਕੇ ਅੱਕੇ ਥੱਕੇ ਪਏ ਨੇ। ਜਿਵੇਂ ਹੁਣ ਇਹ ਵੀਰ ਜੀ ਨੇ ਲਗਭਗ 7 ਸਾਲ ਤੋਂ ਦਵਾਈਆਂ ਖਾ ਕੇ ਅੱਕੇ ਥੱਕੇ ਪਏ ਆ ਵੀ ਕਦੋਂ ਕਿੱਥੋਂ ਖਾ ਲਈ, ਕਦੋਂ ਕਿੱਥੋਂ ਖਾ ਲਈ। ਸਮੱਸਿਆ ਇਹਨਾਂ ਨੂੰ ਕੀ ਹੈ ਵੀ ਆਹ ਜਿਹੜਾ ਕੱਸਿਆ ਪਿਆ ਰਹਿੰਦਾ ਹਰ ਵਕਤ, ਆਹ ਵਾਲਾ ਹਿੱਸਾ ਇੱਥੋਂ ਤੋਂ ਲੈ ਕੇ ਇੱਥੇ ਤੱਕ। ਇੱਥੇ ਆਪਣਾ ਮਿਹਦਾ ਆ ਗਿਆ, ਮਿਹਦੇ ਦਾ ਹੇਠਲਾ ਹਿੱਸਾ ਇੱਥੇ, ਇੱਥੇ ਆਪਣੀ ਆਂਤੜੀ ਸ਼ੁਰੂ ਹੋ ਗਈ, ਇੱਥੇ ਆਪਣੇ ਪੈਂਕਰੀਆਸ, ਸਪਲੀਨ, ਸਮਾਲ ਇੰਟੈਸਟਾਈਨ ਤੇ ਡਾਇਫਰਾਮ ਵਗੈਰਾ, ਜਿਹੜਾ ਮਤਲਬ ਢਾਂਚਾ ਸਰੀਰਕ ਆਪਣਾ, ਇੱਥੇ ਆਹੀ ਚੀਜ਼ ਤੇ ਪਿਆ ਜਾਂਦਾ, ਇੰਨੇ ਹਿੱਸੇ ਤੇ ਜਿਹੜਾ ਆਹ ਵਾਲਾ ਹਿੱਸਾ ਇਹਨਾਂ ਦਾ ਆਹ ਚੀਜ਼ ਕਸੀ ਰਹਿੰਦੀ ਹੈ। ਲੈਫਟ ਸਾਈਡ ਸਾਰਾ ਪੋਰਸ਼ਨ ਇੱਥੇ ਤੱਕ, ਇੱਥੋਂ ਤੋਂ ਲੈ ਕੇ ਟਾਈਟ ਹੈ। ਹੁਣ ਆਪਾਂ ਇਹਨਾਂ ਦੇ ਫਸਟ ਟਾਈਮ ਅੱਜ ਆਪਣੇ ਕੋਲ ਆਏ ਨੇ ਇਹ, ਇਹਨਾਂ ਦੇ ਥੈਰੇਪੀ ਦੇਵਾਂਗੇ ਸ਼ੌਕ ਵੇਵ, ਉਹਦੇ ਨਾਲ ਕਿੰਨਾ ਕੁ ਰਿਲੈਕਸ ਹੁੰਦਾ ਇਹਨਾਂ ਨੂੰ ਪੁੱਛਦੇ ਹਾਂ। ਵੀਰ ਜੀ, ਹੁਣ ਤੁਸੀਂ ਦੇਖੋ, ਮਹਿਸੂਸ ਕਰੋ ਵੀ ਦੱਬੇ ਤੋਂ ਦਰਦ ਫੀਲ ਹੋ ਰਿਹਾ ਨਾ?
ਹਾਂਜੀ ਹਾਂਜੀ, ਦਰਦ।
ਹੁਣ ਕਿੰਨਾ ਕੁ ਦਰਦ ਹੁੰਦਾ? ਜਦੋਂ ਅਸੀਂ ਮਸ਼ੀਨ ਲਾ ਕੇ ਹਟਾਂਗੇ, ਤੁਸੀਂ ਦੱਸਿਓ ਵੀ ਕਿੰਨਾ ਕੁ ਹੁੰਦਾ।
ਠੀਕ ਹੈ।
ਵੀ ਪਹਿਲੀ ਵਾਰ 'ਚ ਤੁਹਾਨੂੰ ਕਿੰਨਾ ਕੁ ਫਰਕ ਪੈਂਦਾ। ਇਹਨਾਂ ਦੇ ਆਪਾਂ ਲਾ ਰਹੇ ਹਾਂ ਜੈਲ, ਉਸ ਤੋਂ ਬਾਅਦ ਇਹਨਾਂ ਦੇ ਅਪਲਾਈ ਕਰਦੇ ਹਾਂ ਸ਼ੌਕ ਵੇਵ। ਵਾਹਿਗੁਰੂ ਦੀ ਕਿਰਪਾ ਨਾਲ ਦੇਖਦੇ ਹਾਂ ਕਿੰਨਾ ਫਰਕ ਪੈਂਦਾ। ਖਾਣਾ ਤਾਂ ਵੀਰ ਜੀ ਸੁਬਾਹ ਦੇ ਖਾਧਾ ਵਾ ਤੁਹਾਡਾ?
ਹਾਂਜੀ ਹਾਂਜੀ।
ਠੀਕ ਹੈ। ਤੁਸੀਂ ਦੇਖ ਰਹੇ ਹੋ ਇਹ ਸੌਫਟ ਜੈਲ ਐਪਲੀਕੇਟਰ ਆ। ਇਹਦੇ ਨਾਲ ਜਦੋਂ ਸੌਕਸ ਲੱਗਦੇ ਨੇ, ਪੇਸ਼ੈਂਟ ਨੂੰ ਦਰਦ ਵੀ ਨਹੀਂ ਹੁੰਦਾ, ਪੇਨ ਵੀ ਰਿਲੈਕਸ ਰਹਿੰਦੀ ਆ ਤੇ ਜਿਹੜਾ ਦਰਦ ਦੁਰਦ ਹੁੰਦਾ ਰਹਿੰਦਾ ਆਮ ਖਾਸ ਲਗਾਤਾਰ, ਉਹ ਵੀ ਰਿਲੈਕਸ ਰਹਿਣ ਲੱਗ ਜਾਂਦਾ। ਜਿਵੇਂ ਆ ਵੀਰ ਜੀ, ਇੱਥੋਂ ਜਿਵੇਂ ਹੁਣ ਦੱਬ ਰਹੇ ਆ, ਜਿਹੜਾ ਦਰਦ ਅੱਗੇ ਹੋ ਰਿਹਾ ਸੀ, ਹੁਣ ਕਿੰਨਾ ਫਰਕ ਲੱਗਦਾ?
ਉਦੋਂ ਘੱਟ ਹੈ ਜੀ।
ਕਿੰਨਾ ਘੱਟ ਲੱਗਦਾ? 100 ਚੋਂ ਕਿੰਨੇ ਪੈਸੇ ਘੱਟ ਕਹਿ ਸਕਦੇ ਆ?
100 ਚੋਂ 70 ਕੁ।
70 ਪੈਸੇ ਘੱਟ ਗਿਆ? ਫਿਰ ਤਾਂ ਬਹੁਤ ਠੀਕ ਹੋ ਗਿਆ।
ਹਾਂਜੀ। ਇੱਥੇ ਬਹੁਤ ਘੱਟ ਹੈ।
ਇੱਥੇ ਘੱਟ ਗਿਆ ਨਾ?
ਹਾਂਜੀ।
ਹੁਣ ਇੱਕ ਵਾਰ ਲੱਗਣ ਨਾਲ ਇੰਨਾ ਫਰਕ ਪੈ ਗਿਆ ਜੇ ਆਪਾਂ ਨੂੰ, ਫਿਰ ਬਹੁਤ ਠੀਕ ਹੈ, ਕਿਉਂਕਿ ਆਹ ਵਾਲਾ ਪਾਰਟ ਆ ਜਿਹੜਾ ਤੁਹਾਡਾ, ਇਹ ਟਾਈਟ ਬਹੁਤ ਜ਼ਿਆਦਾ ਸੀ।
ਹਾਂਜੀ।
ਅੱਗੇ ਨਾਲੋਂ ਇਹ ਵੀ ਘਟਿਆ। ਇਹਦੇ 'ਚ ਹੁਣ ਕਿੰਨਾ ਘੱਟ ਲੱਗਦਾ?
ਇੱਥੇ ਥੋੜ੍ਹਾ ਜਿਹਾ ਫਰਕ ਹੈ ਜੀ ਅੱਗੇ ਨਾਲੋਂ।
ਵੀ ਜੀ ਤੁਸੀਂ ਆਪਣੇ ਹੱਥ ਨਾਲ, ਆਹ ਤੁਹਾਡੀ ਹਥੇਲੀ ਆ, ਇਹਦੇ ਨਾਲ ਤੇਲ ਮਲਣਾ।
ਹਾਂਜੀ।
ਤੁਹਾਨੂੰ ਤੇਲ ਦੇਵਾਂਗੇ ਮੈਡੀਕੇਟਡ ਤੇਲ, ਜੜੀ ਬੂਟੀਆਂ ਤੋਂ ਬਣਿਆ ਵਾ।
ਠੀਕ।
ਉਹਨੇ ਸੋਜ ਲਾਣੀ ਆ। ਇੱਥੇ 10 ਮਿੰਟ ਲਾਣੇ ਆ ਤੁਸੀਂ।
ਠੀਕ।
ਖੱਬੇ ਬੰਨੇ ਆਹ ਵਾਲੇ ਪਾਰਟ ਦੀ ਇੱਥੇ 10 ਮਿੰਟ ਐਂ ਲਾਓਗੇ ਗੋਲ ਗੋਲ, ਫਿਰ 10 ਮਿੰਟ ਨੀਚੇ ਲਾਣੇ ਆ ਆਹ ਚੀਜ਼ ਤੇ।
ਠੀਕ ਹੈ।
ਲਾਣੇ ਹਥੇਲੀ ਦੇ ਨਾਲ ਹੀ ਆ, ਬਿਲਕੁਲ ਪੋਲੇ ਹੱਥ ਨਾਲ, ਜ਼ੋਰ ਨਾਲ ਨਹੀਂ ਮਲਣਾ।
ਠੀਕ ਹੈ।
ਕਈ ਵਾਰੀ ਆਪਾਂ ਕੀ ਕਰਦੇ ਹਾਂ, ਦੇ ਤੇਰੇ ਦੀ ਲੈ ਤੇਰੇ ਦੀ ਜ਼ੋਰ ਨਾਲ ਮਲਣ ਲੱਗ ਜਾਂਦੇ ਹਾਂ ਵੀ ਛੇਤੀ ਨਿਕਲ ਜੂ ਸੋਜ।
ਠੀਕ।
ਜਾਂ ਕਈ ਪੰਜਾਬੀ ਕੀ ਕਰਦੇ ਆ, ਐਂ ਮਲ ਮਲ ਕੇ ਲਾਹੁਣ ਲੱਗ ਜਾਂਦੇ ਵੀ ਧਰਨ ਨਿਕਲ ਜੂਗੀ। ਮਾਈਆਂ ਨੂੰ ਆਮ ਖਾਸ ਪਿੰਡਾਂ ਦੀਆਂ ਨੂੰ ਆਦਤ ਹੁੰਦੀ ਹੈ। ਇਦਾਂ ਦਾ ਕੁਝ ਨਹੀਂ ਕਰਨਾ।
ਠੀਕ ਹੈ।
ਬਸ 10 ਮਿੰਟ ਐਂ ਮਲਣਾ, 10 ਮਿੰਟ ਐਂ ਮਲਣਾ। ਮਲਣ ਤੋਂ ਬਾਅਦ 5 ਮਿੰਟ ਧੁੰਨੀ ਦੇ ਆਲੇ ਦੁਆਲੇ ਮਲ ਲਓ। ਇਹ ਹੋ ਗਿਆ 25 ਮਿੰਟ। ਫਿਰ ਉਦੋਂ ਬਾਅਦ ਬੋਤਲ ਫੇਰਨੀ ਹੈ। ਬੋਤਲ ਕੱਚ ਦੀ ਲੈਣੀ ਹੈ, ਗਰਮ ਪਾਣੀ ਪਾਉਣਾ, ਉਹਨੂੰ ਉੱਪਰੋਂ ਹੇਠਾਂ ਵੱਲ ਫੇਰਨਾ। ਪਹਿਲਾਂ ਧੁੰਨੀ ਤੱਕ ਫੇਰੀ ਚੱਲੋ ਇਹ 10 ਮਿੰਟ, ਫਿਰ 10 ਮਿੰਟ ਨੀਚੇ ਫੇਰੋ ਇਸ ਤਰ੍ਹਾਂ।
ਠੀਕ ਹੈ।
ਫਿਰ 5 ਮਿੰਟ ਸਾਰੇ ਪੇਟ ਦੇ ਇੱਥੇ ਫੇਰੋ, ਠੀਕ ਹੈ ਨਾ?
50 ਕੁ ਮਿੰਟ ਦਾ ਪ੍ਰੋਸੈਸ ਹੈ ਇਹ ਤੁਹਾਡਾ ਦੋਨੇ ਚੀਜ਼ਾਂ ਦਾ।
ਠੀਕ ਹੈ।
ਇਹ ਤੁਸੀਂ ਦੋਨੇ ਟਾਈਮ ਕਰਨਾ, ਸਵੇਰ ਸ਼ਾਮ।
ਠੀਕ ਹੈ।
ਜੇ ਟਾਈਮ ਨਹੀਂ ਹੈ ਤਾਂ ਇੱਕ ਟਾਈਮ ਲਾਜ਼ਮੀ ਕਰੋ। ਜਿਵੇਂ ਜਿਵੇਂ ਤੁਸੀਂ ਕਰਦੇ ਗਏ, ਇਹਨਾਂ ਫਰਕ ਪੈ ਕੇ ਸੈੱਟ ਹੋ ਜਾਓਗੇ। ਇੱਕ ਕੰਮ ਤੁਸੀਂ ਕੀ ਕਰਨਾ, ਥੋੜਾ ਪਿੱਛੇ ਚੱਲੋ, ਜਿਹੜੀਆਂ ਪਿੰਜਣੀਆਂ ਨੇ ਆਹ ਸੂਟ ਕਰਨੀ, ਆਹ ਵਾਲਾ ਹਿੱਸਾ ਇੱਥੋਂ ਦਬਦਾ ਤਾਂ ਦਰਦ ਵੀ ਹੁੰਦਾ ਤੇ ਰਿਲੈਕਸ ਵੀ ਫੀਲ ਹੁੰਦਾ।
ਹਾਂਜੀ। ਦਰਦ ਹੁੰਦਾ। ਹਾਂਜੀ। ਹਾਂਜੀ।
ਦੋਨੇ ਚੀਜ਼ਾਂ ਹੀ ਨੇ ਨਾ।
ਹਾਂਜੀ।
ਤੇ ਇਹਨਾਂ ਨੂੰ ਤੁਸੀਂ ਕੀ ਕਰਨਾ, ਸਰੋਂ ਦਾ ਤੇਲ ਲਓ, ਉਹਦੀ ਐ ਮਾਲਿਸ਼ ਕਰ ਲਓ ਰੋਜ਼ ਆਹ ਚੀਜ਼ਾਂ ਦੇ ਨਾਲ, ਹਥੇਲੀਆਂ ਦੇ ਨਾਲ, ਆਹ ਵਾਲੀ ਚੀਜ਼ ਨਾਲ ਇਦਾਂ ਕਰਕੇ ਐ ਮਾਲਿਸ਼ ਕਰਨੀ, ਠੀਕ ਹੈ?
ਠੀਕ ਹੈ ਜੀ। ਠੀਕ ਹੈ।
ਮਤਲਬ ਇਦਾਂ 10 ਮਿੰਟ ਲਾਓ ਇੱਕ ਤੇ, ਇਹ ਦੂਸਰੀ ਤੇ ਲਾਓ ਇਸ ਤਰ੍ਹਾਂ। ਇਹਦੇ ਨਾਲ ਕੀ ਹੋਊਗਾ, ਤੁਹਾਡਾ ਜਿਹੜਾ ਆ ਪੇਟ ਹੈ, ਅੰਤੜੀ ਹੈ, ਇਹ ਖੁੱਲਣ ਲੱਗ ਜਾਣਗੀਆਂ।
ਠੀਕ ਹੈ।
ਤੁਸੀਂ ਕਹੋਗੇ ਸੌਖੇ ਹੋਣ ਲੱਗ ਗਏ ਡੇ ਬਾਈ ਡੇ। ਰੂਟੀਨ 'ਚ ਮਤਲਬ ਇਹ ਕੋਸ਼ਿਸ਼ ਕਰੋ ਰੋਟੀ ਤੋਂ ਲਗਭਗ ਜ਼ਿਆਦਾ ਨਹੀਂ, 1.5-2 ਘੰਟੇ ਪਹਿਲਾਂ ਕਰਨਾ ਇਹ ਕੰਮ ਮਾਲਿਸ਼ ਤੇ ਬੋਤਲ ਵਾਲਾ।
ਠੀਕ ਹੈ।
ਜਿਹੜਾ ਇਹ ਕੰਮ ਹੈ ਵੀ ਨਾਲ ਹੀ ਕਰ ਲਓ, ਉਹਦੇ ਨਾਲ ਫਿਰ ਪਲੱਸ ਬੈਨੀਫਿਟਸ ਹੋ ਜਾਊਗਾ।
ਠੀਕ ਹੈ।
ਠੀਕ ਹੈ ਜੀ, ਸਮਝ ਗਏ ਤੁਸੀਂ?
ਹਾਂਜੀ।
ਅੱਜ ਦੀ ਵੀਡੀਓ 'ਚ ਇੰਨਾ ਹੀ ਜੀ, ਧੰਨਵਾਦ।